ਹੁਣ ਕਿਤੇ ਮੋਦੀ ਦੇਖਦਾ ਹੋਵੇ ਤਾਂ ਉਹਨੂੰ ਵਿਖਾ, ਅੱਜ ਤਾਂ ਦੇਖ, ਮੈਂ ਤੈਨੂੰ ਤਾਂ ਕਿਹਾ ਸੀ ਮੋਦੀ ਸਾਹਿਬ ਕਿ ਦੋ ਹਜ਼ਾਰ ਕਰੋੜ ਰੁਪਈਆ ਦੇ ਕੇ ਜਾਓ ਸਾਨੂੰ ਅਜਨਾਲੇ ਨੂੰ। ਆ ਪਰਾਲੀ ਸਾਂਭਣ ਲਈ ਵੀ ਅਸੀਂ ਪੰਜ ਹਜ਼ਾਰ ਏਕੜ ਦਾ ਦੇ ਰਹੇ ਹਾਂ ਪਰਾਲੀ ਸਾਂਭਣ। ਬਹੁਤ ਮਨ ਜਿਹੜਾ ਉਹ ਦੁਖੀ ਹੋ ਗਿਆ। ਕਿੱਦਾਂ ਦੇ ਦਿਨ ਆ ਗਿਆ ਕਿ ਅਸੀਂ ਪਰਾਲੀਆਂ ਵਢਾ ਰਹੇ ਹਾਂ।
ਵੇਖ ਰਹੇ ਜੇ ਪਾਣੀ ਵਿੱਚ ਮਸ਼ੀਨਾਂ ਚ।
ਸਾਰ ਵਿਧਾਨ ਸਭਾ ਹਲਕਾ ਅਜਨਾਲੇ ਦੇ ਚੱਕ ਫੂਲਾ ਪਿੰਡ ਦੇ ਵਿੱਚ ਖੜੇ ਆ। ਇਹ ਕਿਸਾਨ ਖੜੇ ਆ ਵਿਚਾਰੇ ਸੁਖਚੈਨ ਸਿੰਘ ਹੋਣੀ, ਜਿਨ੍ਹਾਂ ਦੀ ਪੈਲੀ ਆ। ਇੱਥੇ ਛੇ ਛੇ ਸੱਤ ਸੱਤ ਫੁੱਟ ਪਾਣੀ ਸੀਗਾ, ਸਭ ਝੋਨੇ ਬਰਬਾਦ ਹੋ ਗਏ ਆ। ਤਲਾਸ਼ ਦੀ ਦੇਖੋ ਅੰਨਦਾਤਾ ਦੀ ਕਿ ਆਪਣੀ ਜਦੋਂ ਫਸਲ ਹੁੰਦੀ ਆ, ਝੋਨਾ ਹੁੰਦਾ, ਆਪਾਂ ਉਦੋਂ ਝੋਨੇ ਦੀ ਵਢਾਈ ਦਿੰਦੇ ਆ ਤਿੰਨ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ। ਹੁਣ ਆਪਾਂ ਪਰਾਲੀ ਗਾਲਣ ਦਾ ਪੰਜ ਹਜ਼ਾਰ ਰੁਪਇਆ ਦੇ ਰਹੇ ਆ। ਇਹ ਮਸ਼ੀਨਾਂ ਯੂਪੀ ਤੋਂ ਆਈਆਂ, ਪੰਜ ਹਜ਼ਾਰ ਰੁਪਇਆ ਲੈ ਰਹੇ ਆ। ਪਰ ਦੇਸ਼ ਦੇ ਹਾਕਮ ਸੁੱਤੇ ਆ। ਦੇਸ਼ ਦੇ ਹਾਕਮਾਂ ਨੇ ਕੋਈ ਤਰਸ ਨਹੀਂ ਖਾਧਾ ਸਾਡੇ ਤੇ। ਉਹਨਾਂ ਨੂੰ ਮਾਸਾ ਤਰਸ ਨਹੀਂ ਆਇਆ ਕਿ ਅਸੀਂ Punjab ਦੇ ਕਿਸਾਨ ਲਈ ਬਾਂਹ ਫੜੀਏ। Punjab ਦੇ ਕਿਸਾਨ ਨੇ ਇਹ ਦੇਸ਼ ਨੂੰ ਅੰਨ ਦਾ ਅੰਨ ਪੈਦਾ ਕਰਕੇ ਦਿੱਤਾ, ਆਪਣੇ ਪੁੱਤ ਜਵਾਨ ਕਰਕੇ ਫੌਜ ਦੇ ਵਿੱਚ ਭਰਤੀ ਕਰਾ ਕੇ ਬਾਰਡਰਾਂ ਤੇ ਖਿਲਾਰੇ। ਸਰ, ਅੱਜ ਸਰ ਸਾਡੀ ਕੋਈ ਬਾਂਹ ਨਹੀਂ ਫੜ ਰਿਹਾ। ਦੇਖੋ ਤੁਸੀਂ, ਹੁਣ ਕਿਤੇ ਮੋਦੀ ਦੇਖਦਾ ਹੋਵੇ ਤਾਂ ਉਹਨੂੰ ਵਿਖਾ, ਅੱਜ ਤਾਂ ਦੇਖ, ਮੈਂ ਤੈਨੂੰ ਤਾਂ ਕਿਹਾ ਸੀ ਮੋਦੀ ਸਾਹਿਬ ਕਿ ਦੋ ਹਜ਼ਾਰ ਕਰੋੜ ਰੁਪਈਆ ਦੇ ਕੇ ਜਾਓ ਸਾਨੂੰ ਅਜਨਾਲੇ ਨੂੰ। ਆ ਪਰਾਲੀ ਸਾਂਭਣ ਲਈ ਵੀ ਅਸੀਂ ਪੰਜ ਹਜ਼ਾਰ ਏਕੜ ਦਾ ਦੇ ਰਹੇ ਹਾਂ ਪਰਾਲੀ ਸਾਂਭਣ। ਬਹੁਤ ਮਨ ਜਿਹੜਾ ਉਹ ਦੁਖੀ ਹੋ ਗਿਆ। ਕਿੱਦਾਂ ਦੇ ਦਿਨ ਆ ਗਿਆ ਕਿ ਅਸੀਂ ਪਰਾਲੀਆਂ ਵਢਾ ਰਹੇ ਆਪਾਂ। ਐਦਾਂ ਦੇ ਦਿਨ ਵੇਖਣ ਨੂੰ ਆਉਣੇ ਸੀ।
ਬਿਲਕੁਲ ਪੱਤਲ ਪੈ ਗਈ ਹੈ, ਝੋਨੇ ਨਿਸ਼ਾਨ ਬਹੁਤ।
ਸਭ ਪੱਤਲ ਪੈ ਗਈ, ਸਭ ਬਰਬਾਦ ਹੋ ਗਿਆ। ਇਹ ਤਾਂ ਇਹਨਾਂ ਨੇ ਕਣਕ ਬੀਜਣੀ ਵਿਚਾਰਿਆਂ ਨੇ, ਇਹ ਪਰਾਲੀ ਵਢਾ ਰਹੇ ਹੁਣ। ਇਸ ਕਰਕੇ ਮੇਰੀ ਅੱਜ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬੇਨਤੀ ਆ ਕਿ ਜੇ ਥੋੜਾ ਬਹੁਤਾ ਕਿਤੇ ਤੁਹਾਡੇ 'ਚ ਬੰਦਿਆਂ ਵਾਲੀ ਗੱਲ ਹੈਗੀ ਆ, ਥੋੜੀ ਬਹੁਤੀ ਕਿਤੇ ਇਨਸਾਨੀਅਤ ਜਿੰਦੀ ਆ, ਜੇ ਮੋਦੀ 'ਚ ਥੋੜੀ ਬਹੁਤੀ ਮਨੁੱਖਤਾ ਜਿੰਦੀ ਆ, ਇੰਨਾ ਕਿਸਾਨਾਂ ਵੱਲ ਵੇਖੋ। ਮੋਦੀ ਜੀ, ਤੁਸੀਂ ਜਿਹੜਾ ਸੋਲਾਂ ਸੌ ਕਰੋੜ ਰੁਪਈਆ ਦੇ ਕੇ ਗਏ, ਉਹਦੇ ਵੀ ਸੋਲਾਂ ਰੁਪਈਏ ਅਜੇ ਤੱਕ ਨਹੀਂ ਆਏ। ਮੈਂ ਤੁਹਾਨੂੰ ਬੇਨਤੀ ਕਰੂੰਗਾ, Punjab ਨੂੰ ਵੀਹ ਹਜ਼ਾਰ ਕਰੋੜ ਰੁਪਈਆ ਦਿਓ, Punjab ਦਾ ਸੱਠ ਹਜ਼ਾਰ ਕਰੋੜ ਰੁਪਈਆ ਬਕਾਇਆ ਦਿਓ, ਪਰ ਅਜਨਾਲੇ ਨੂੰ ਸਾਡਾ ਦੋ ਹਜ਼ਾਰ ਕਰੋੜ ਰੁਪਈਆ ਦਿਓ। ਦੇਖੋ, ਅਸੀਂ ਹੁਣ ਯੂਪੀ ਤੋਂ ਮਸ਼ੀਨਾਂ ਲਿਆਏ ਆਪਣੀਆਂ ਪਰਾਲੀਆਂ ਵੱਢਣ ਲਈ, ਸਾਡੀਆਂ ਕੰਬਾਈਨਾਂ ਨੇ ਵੀ ਨਹੀਂ ਇਹਦੇ 'ਚ ਚੱਲਣਾ।
ਧਾਲੀਵਾਲ ਸਾਹਿਬ, ਇਸ ਸੱਕੀ ਨਾਲੇ ਦੇ ਵਿੱਚ ਪਾਣੀ ਆਉਣ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਜੇ ਇਸ ਬੈਲਟ ਦੀ ਗੱਲ ਕੀਤੀ ਜਾਵੇ, ਗਿਰਦਾਵਰੀ ਦਾ ਕਿਵੇਂ ਰਹੇਗਾ ਇਹਨਾਂ ਦੇ ਇਸ ਏਰੀਏ?
ਨਹੀਂ ਨਹੀਂ, ਗਿਰਦਾਵਰੀ ਤਾਂ ਕਰਾਵਾਂਗੇ। ਉਹ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਕਿਹਾ ਵੀਹ ਵੀਹ ਹਜ਼ਾਰ ਏਕੜ ਦਾ, ਉਹ ਤੇ ਦੇਵਾਂਗੇ। ਗਿਰਦਾਵਰੀਆਂ ਸ਼ੁਰੂ ਹੋ ਗਈਆਂ, ਗਿਰਦਾਵਰੀ ਕਰਾਵਾਂਗੇ ਔਰ ਹਰ ਕਿਸਾਨ ਨੂੰ ਪੰਦਰਾਂ ਅਕਤੂਬਰ ਤੋਂ ਪਹਿਲਾਂ ਮੁਆਵਜ਼ਾ ਦੇ ਦਾਂਗੇ।
ਤੇ ਕੈਂਪ ਵੀ ਬਣਿਆ ਨਾ ਸਾਰੇ ਪਿੰਡਾਂ ਦਾ।
ਹਾਂ, ਪਿੰਡਾਂ ਦਾ ਆ ਮੈਨੂੰ ਪਤਾ।
ਹਾਂਜੀ ਹਾਂਜੀ ਹਾਂ।
ਹਾਂ, ਕੀ ਹਾਲ ਜੇ? ਠੀਕ ਆ ਜਾਓ, ਆ ਜਾਓ।
ਵਧੀਆ ਵਧੀਆ। ਸਤਿ ਸ਼੍ਰੀ ਅਕਾਲ ਭੈਣ ਜੀ।
ਚਲੋ,
ਤੁਸੀਂ ਭੈਣ ਜੀ ਦੱਸਿਆ ਨਹੀਂ ਤੇ ਆਉਣਾ, ਘਰ ਨੂੰ ਚੱਲਦੇ ਤੇ ਸੇਵਾ ਪਾਣੀ ਕਰ।
ਕੋਈ ਨਹੀਂ, ਕੋਈ ਨਹੀਂ, ਇਹਨਾਂ ਨੇ ਇੱਥੇ ਰਹਿਣਾ, ਲੈ ਜਾਓ ਘਰ ਨੂੰ।
ਮੈਂ ਸ਼ੁਰੂ ਕਰਾ ਦਿੰਦਾ, ਮੇਰੀ ਤਰਨਤਾਰਨ ਮੀਟਿੰਗ ਆ, ਤੁਸੀਂ ਤੋਂ ਕਰ।
ਠੀਕ ਭਾਈ, ਤੁਸੀਂ
ਹਾਂ, ਚਲੋ।